ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਅੱਜ ਸੈਫਾਬਾਦ ਰਹਿੰਦੇ ਆ ਪਵਨ ਕੁਮਾਰ, ਉਹਦੇ ਮਾਂ ਪਿਓ। ਇਹਨਾਂ ਦੀ ਕੁੜੀ ਮੇਰੇ ਕੋਲ ਕੰਮ ਕਰਦੀ ਸੀ ਸੱਤ ਅੱਠ ਸਾਲ ਪਹਿਲਾਂ। ਇਹ ਰਹਿੰਦੇ ਸੀ ਇਕਬਾਲ ਕਲੋਨੀ 'ਚ। ਤੇ ਮੈਂ ਕਿਹਾ ਇਹਨਾਂ ਨੇ ਨਾ ਕੁੜੀ ਨੂੰ ਵਿਆਹ ਕਰਤਾ, ਮੁੜ ਕੇ ਮੈਨੇ ਕੰਮ ਤੋਂ ਹਟ ਗਿਆ ਜਿੱਦਾਂ, ਅਤੇ ਮੁੜ ਕੇ ਇਹਨਾਂ ਨੇ ਆਪਣੀ ਉਹ ਕੋ ਥੈਂ ਵੇਚਿਆ। ਵੇਚ ਕੇ ਤਾਂ ਇਹਨਾਂ ਨੇ ਫੈਨਸ ਖੋਲ੍ਹ ਲਈ ਕਿਸੇ ਦੇ ਘਰ, ਪਤਾ ਨਹੀਂ ਕਿਰਾਏ 'ਤੇ ਰਹਿੰਦੇ ਸੀ ਉੱਥੇ ਇਕਬਾਲ ਕਲੋਨੀ 'ਚ। ਫੈਨਸ ਖੋਲ੍ਹ ਲਈ ਉੱਥੇ ਚੰਗਾ, ਜਾਣੀ ਇਹਨਾਂ ਨੇ ਲੋਕਾਂ ਨੂੰ ਠੱਗਿਆ ਠੁਗਿਆ, ਜਿੱਦਾਂ ਮੈਨੂੰ ਅੱਜ ਇਹਨਾਂ ਨੇ ਕਰ ਦਿੱਤਾ ਕੰਮ ਮੇਰਾ ਵੀ, ਠੱਗੀ ਮਾਰ ਲਈ ਮੇਰੇ ਨਾਲ ਬਹੁਤ ਤਕੜੀ। ਅਤੇ ਮੈਨੂੰ ਕਹਿੰਦੇ, ਮੈਂ ਮੈਨੂੰ ਇੱਦਾਂ ਸੈਫਾਬਾਦ ਟੱਕਰ ਗਿਆ ਇੱਕ ਦਿਨ, ਮੈਨੂੰ ਕਹਿੰਦਾ ਵੀ ਇੱਥੇ ਅਸੀਂ ਕੋਠੀ ਬਣਾਈ ਆ ਬਹੁਤ ਵਧੀਆ, ਤਿੰਨ ਕਨਾਲਾਂ 'ਚ ਕਹਿੰਦਾ ਕੋਠੀ ਬਣਾਈ ਆ। ਅਤੇ ਮੈਂ ਕਿਹਾ ਘਰ ਨੂੰ ਲੈ ਗਿਆ ਮੈਨੂੰ ਅੰਕਲ, ਕਹਿੰਦਾ ਕਸ਼ਮੀਰੇ। ਮੈਂ ਕਿਹਾ ਅੰਕਲ ਜੀ ਇੰਨੀ ਤਰੱਕੀ ਕਿੱਦਾਂ ਕਰ ਲਈ? ਕਹਿੰਦਾ ਵੀ ਫਾਇਨੈਂਸ ਖੋਲ੍ਹੀ ਸੀ ਅਸੀਂ, ਵੀ ਇੱਦਾਂ ਇੱਦਾਂ ਕਰਕੇ ਉਹਦੇ ਵਿੱਚ ਵਿਆਜ ਪਾ ਪਾ ਕੇ ਕਹਿੰਦਾ ਇੱਦਾਂ ਕਰ ਲਈ ਦੀ ਵਿਆਜ 'ਤੇ, ਕਹਿੰਦਾ ਕੀਤਾ ਆ ਕੰਮ। ਮੈਂ ਕਿਹਾ ਅੱਛਾ ਜੀ। ਅਤੇ ਕਹਿੰਦਾ ਤੂੰ ਵੀ ਦੁਕਾਨੀ ਦਾ ਤੂੰ ਵੀ ਕਹਿੰਦਾ ਪੈਸਾ ਪਾ ਲਾ ਵਿੱਚ। ਮੈਂ ਕਿਹਾ ਜੀ ਮੇਰੇ ਕੋਲ ਤਾਂ ਹੈ ਹੀ ਨਹੀਂ। ਕਹਿੰਦਾ ਜਗ੍ਹਾ ਤਾਂ ਹੈਗੀ ਆ, ਕਹਿੰਦਾ ਜਗ੍ਹਾ ਰੱਖ ਦੇ ਆਪਣੀ। ਅਤੇ ਮੈਂ ਕਿਹਾ ਠੀਕ ਆ ਜੀ। ਮੈਂ ਜਗ੍ਹਾ ਮੇਰੀ ਰਖਾ ਤੀ ਇਹਨਾਂ ਨੇ ਧੱਕੇ ਮਗਰ ਪੈ ਪੈ ਕੇ ਰੋਜ਼ ਫੋਨ, ਜਗ੍ਹਾ ਰੱਖ ਦੇ ਆਪਣੀ, ਤੈਨੂੰ ਅਸੀਂ ਰਖਾਉਂਦੇ ਤੇਰੀ ਇੱਦਾਂ ਉੱਦਾਂ। ਮੈਨੂੰ ਨਹੀਂ ਪਤਾ ਸੀ ਇਹਨਾਂ ਦੇ ਮਨ 'ਚ ਕੀ ਆ। ਜਗ੍ਹਾ ਵੀ ਰਖਾਤੀ, ਮੇਰੇ ਘਰ ਵਾਲੀ ਦੇ ਨਾਂ 'ਤੇ ਵੀ ਲੋਨ ਚੜ੍ਹਾ ਤੇ, ਮੇਰੀ ਮੇਰੀ ਭੈਣ ਜਿਹੜੀ ਹੈ ਮੇਰੇ ਕੋਲ ਰਹਿੰਦੀ ਉਹਦੇ ਨਾਂ 'ਤੇ ਵੀ ਮੇਰੇ ਲੋਨ ਚੜ੍ਹਾ ਤੇ ਇਹਨਾਂ ਨੇ। ਅਤੇ ਆਪਣੇ ਦਵਿੰਦਰ ਭਾਜੀ ਇੱਕ ਰਸੂਲਪੁਰ ਵਾਲਾ, ਉਹ ਵੀ ਇਹਨਾਂ ਨੇ ਮੈਨੂੰ ਦੱਸਿਆ ਨਹੀਂ ਹੈਗਾ ਸੀ। ਕਹਿੰਦੇ ਪੱਚੀ ਲੱਖ ਰੁਪਈਆ ਪੂਰਾ ਕਰ ਵੀ ਤੈਨੂੰ ਕਿਸੇ ਸਕੀਮ 'ਚ ਪਾਵਾਂਗੇ ਅਸੀਂ ਵਧੀਆ 'ਚ। ਅਤੇ ਬਾਈ ਲੱਖ ਪਝੱਤਰ ਹਜ਼ਾਰ ਰੁਪਈਆ ਇਹਨਾਂ ਤੋਂ ਮੈਂ ਲੈਣਾ ਸੀਗਾ। ਹੁਣ ਥੋੜ੍ਹੇ ਪੈਸੇ ਘੱਟਦੇ ਸੀ ਪੱਚੀ ਲੱਖ ਹੋਣ 'ਚ। ਅਤੇ ਉਦੋਂ ਬਾਅਦ ਮੇਰਾ ਰਾਮਾ ਭਾਜੀ ਮੋਟਰਸਾਈਕਲ ਵਾਲਾ, ਉਹਦਾ ਪੰਜਾਹ ਹਜ਼ਾਰ ਰੁਪਈਆ ਮੈਂ ਵਿੱਚੋਂ ਇਹਨੂੰ ਰਾਮੇ ਨੇ ਮੈਨੂੰ ਦਿੱਤਾ ਅਤੇ ਮੈਂ ਉਹਨੂੰ ਦਿੱਤਾ। ਪ ਪੰਤਾਲੀ ਲੱਖ ਰੁਪਈਆ ਦੂਜੇ ਰਾਮੇ ਦਾ, ਆਪਣੇ ਸੀਟ ਕਵਰ ਵਾਲੇ ਭਾਜੀ ਦਾ, ਦਵਿੰਦਰ ਭਾਜੀ ਦਾ ਦੋ ਲੱਖ ਵੀਹ ਹਜ਼ਾਰ ਰੁਪਈਆ। ਅਤੇ ਹੁਣ ਮੈਨੂੰ ਕਹਿੰਦੇ ਸੀ, ਕਹਿੰਦੇ ਚੱਲ ਤੇਰਾ ਬਾਈ ਲੱਖ ਪਝੱਤਰ ਹਜ਼ਾਰ ਰੁਪਈਆ ਆ ਗਿਆ ਅਤੇ ਤੂੰ ਸਾਡੇ ਕਾਗਜ਼ ਪੱਤਰ ਲੈ ਆ ਅਤੇ ਤੈਨੂੰ ਕਿਸੇ ਸਕੀਮ 'ਚ ਪਾ ਦਈਏ ਅਸੀਂ। ਮੈਂ ਕਿਹਾ ਠੀਕ ਹੈ ਜੀ। ਜਦੋਂ ਮੈਂ ਗਿਆ ਅਤੇ ਕਾਗਜ਼ ਪੱਤਰ ਸੋਲਾਂ ਤਰੀਕ ਦੇ ਮੈਂ ਫੜਾਇਆ ਇਹਨਾਂ ਨੂੰ। ਕਹਿੰਦੇ ਵੀਹ ਤਰੀਕ ਤੋਂ ਪਹਿਲਾਂ ਪਹਿਲਾਂ ਤੇਰੇ ਅਸੀਂ ਨਾਲੇ ਸਕੀਮ 'ਚ ਪਾਉਂਦੇ, ਨਾਲੇ ਜਿੰਨਾ ਵਿਆਜ ਹੈਗਾ ਵੀ ਉਹ ਤੈਨੂੰ ਦੇ ਦਿੰਦੇ ਹਾਂ। ਦਸ ਤਰੀਕ ਨੂੰ ਜਿੱਦਾਂ ਮੈਨੂੰ ਅੱਗੇ ਇੱਕ ਵਾਰੀ ਵਿਆਜ ਦਿੱਤਾ ਇਹਨਾਂ ਨੇ, ਤਿੰਨ ਚਾਰ ਮਹੀਨਿਆਂ ਦਾ ਦਿੱਤਾ ਹੀ ਨਹੀਂ।
ਅਤੇ ਮੁੜ ਕੇ ਕਹਿੰਦਾ ਅੱਜ ਮੈਂ ਵੀਹ ਤਰੀਕ, ਅੱਜ ਮੈਂ ਪੈਸੇ ਲੈਣ ਗਿਆ। ਕਹਿੰਦਾ ਕਿਹੜੇ ਪੈਸੇ? ਮੈਂ ਕਿਹਾ ਜੀ ਇੱਦਾਂ ਇੱਦਾਂ ਕਰਕੇ ਗੱਲ ਆ ਵੀ ਜਿਹੜੇ ਮੈਂ ਤੈਨੂੰ ਦਿੱਤੇ ਆ, ਹੋਰ ਕਿਹੜੇ ਪੈਸੇ? ਕਹਿੰਦਾ ਮੈਂ ਤਾਂ ਤੇਰੇ ਤੋਂ ਲਏ ਹੀ ਨਹੀਂ। ਇੱਦਾਂ ਜਾਣੀ ਮਾਂ ਪਿਓ ਪਵਨ ਅਤੇ ਇਹਦਾ ਡੈਡੀ ਪਵਨ ਦਾ, ਇਹ ਸਾਰੇ ਜਣੇ ਬਹਿ ਗਏ ਅਤੇ ਕਹਿੰਦੇ ਜੇ ਤੂੰ ਰੌਲਾ ਰੌਲੀ ਪਾਈ, ਸਾਡੇ ਤੇਰਾ ਸਾਡੇ ਕੋਲ ਚੈੱਕ ਪਿਆ, ਕਹਿੰਦੇ ਅਸੀਂ ਚੈੱਕ ਲਾ ਕੇ ਤੈਨੂੰ ਪੰਜ ਸਾਲ ਦੀ ਸਜ਼ਾ ਅਤੇ ਜਿੰਨੇ ਅਸੀਂ ਪੈਸੇ ਭਰਾਂਗੇ ਉੱਤੇ ਕਹਿੰਦੇ ਤੈਨੂੰ ਦੇਣੇ ਪੈਣੇ ਆ। ਅਤੇ ਮੈਂ ਕਿਹਾ ਅੰਕਲ ਜੀ ਉਹਦਾ ਚੈੱਕ ਤੁਸੀਂ ਉੱਦਾਂ ਲਿਆ ਆ ਵੀ ਜੇ ਜਿਹੜੇ ਪੈਸੇ ਅਸੀਂ ਤੈਨੂੰ ਦਿੱਤੇ ਆ ਵੀ ਜਿੱਦਾਂ ਤੂੰ ਜਿੱਦਾਂ ਤੁਸੀਂ ਮੈਨੂੰ ਪੈਸੇ ਦਿੱਤੇ ਆ ਅਤੇ ਵੀ ਉਹਦਾ ਵੀ ਚੈੱਕ ਚਾਹੀਦਾ ਸਾਨੂੰ, ਜਿੰਨੇ ਪੈਸੇ ਸਾਨੂੰ ਦਿੱਤੇ ਆ। ਮੈਂ ਕਿਹਾ ਮੈਂ ਤਾਂ ਤੁਹਾਨੂੰ ਤਾਂ ਚੈੱਕ ਦਿੱਤਾ ਆ। ਅਤੇ ਕਹਿੰਦੇ ਨਹੀਂ ਨਹੀਂ, ਕਹਿੰਦੇ ਅਸੀਂ ਇੱਦਾਂ ਨਹੀਂ ਸੀ, ਕਹਿੰਦੇ ਚੈੱਕ ਤੂੰ ਸਾਨੂੰ ਆਪ ਦਿੱਤਾ, ਕਹਿੰਦੇ ਵੀ ਤੂੰ ਸਾਡੇ ਕੋਲ ਪੈਸੇ ਲਏ ਆ। ਲਓ ਜੀ ਮੈਂ ਕਿਹਾ। ਅਤੇ ਕਹਿੰਦੇ ਮੁੜ ਕੇ ਕਹਿੰਦੇ ਤੇਰੇ ਨਿਆਣਿਆਂ ਤੋਂ ਵੀ ਅਸੀਂ ਨਾਂ ਨੂੰ ਲਿਖਾ ਕੇ ਲਿਆਏ ਹਾਂ ਸਾਰੇ। ਅਤੇ ਮੈਂ ਕਿਹਾ ਉਹ ਕਾਹਦੇ ਜੀ? ਅਤੇ ਕਹਿੰਦੇ ਇੱਦਾਂ ਇੱਦਾਂ ਕਰਕੇ ਵੀ ਜੇ ਤੂੰ ਸਾਡੇ ਨਾਲ ਰੌਲੀ ਰੂਲੀ ਪਾਈ ਤਾਂ ਤੇਰੇ ਨਾਲ ਉੱਦਾਂ ਹੀ ਅਸੀਂ ਇੰਨੇ ਇੰਨੇ ਪੈਸੇ ਕੱਢ ਦੇਣੇ ਆ, ਵੀ ਇੰਨੇ ਉਹਦੇ ਕੋਲ ਲੈਣੇ, ਇੰਨੇ ਉਹਦੇ ਕੋਲ ਲੈਣੇ ਆ। ਪਿੰਡ ਦੇ ਪਤਾ ਨਹੀਂ ਪਤਾ ਨਹੀਂ ਕਿਹਦੇ ਕਿਹਦੇ ਨਾਂ ਲਿਖੇ ਹੋਆ, ਤਾਂ ਉਹ ਜਾਣੀ ਪਿੰਡ ਦੇ ਤਾਂ ਲੱਗਦੇ ਨਹੀਂ ਸੀ ਉਹਨਾਂ ਨੂੰ, ਪਤਾ ਨਹੀਂ ਹੋਰੇ ਕਿਸੇ ਦੇ ਨਾਂ ਲਿਖੇ ਹੋਆ ਇਹਨਾਂ ਨੇ। ਜਾਣੀ ਨਿਆਣਿਆਂ ਕੋਲ ਲਿਖਾ ਕੇ ਲੈ ਗਿਆ ਉੱਦਾਂ ਹੀ ਆਪਣੀ ਮ ਮਰਜ਼ੀ ਨਾਲ ਹੀ। ਅਤੇ ਮੇਰੀ ਮੌਤ ਦੇ ਜ਼ਿੰਮੇਵਾਰ ਪਵਨ ਕੁਮਾਰ ਅਤੇ ਇਹਦੇ ਮਾਂ ਪਿਓ ਆ ਅਤੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਆ ਅਤੇ ਜੋ ਮੇਰੇ ਸਿਰ 'ਤੇ ਇਹਨਾਂ ਨੇ ਕਰਜ਼ਾ ਚੜ੍ਹਾਇਆ ਉਹ ਲਹਿਣਾ ਚਾਹੀਦਾ। ਭਾਜੀ ਜਿੰਨੇ ਜਿੰਨਾ ਜਿੰਨਾ ਦਾ ਮੈਂ ਵਿੱਚ ਨਾਂ ਲਿਆ ਉਹਨਾਂ ਉਹਨਾਂ ਦੇ ਪੈਸੇ ਮੁੜਨੇ ਚਾਹੀਦੇ, ਕਿਉਂਕਿ ਉਹਨਾਂ ਨੇ ਵੀ ਵਿਚਾਰਿਆਂ ਨੇ ਪਤਾ ਨਹੀਂ ਕਿੱਦਾਂ ਕਿੱਦਾਂ ਕਰਕੇ ਮੈਨੂੰ ਫੜਾਏ ਆ। ਤਾਂ ਚਲੋ ਜੀ, ਜੈ ਗੁਰਦੇਵ, ਧੰਨ ਗੁਰਦੇਵ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।